ਬੰਨ ਮੁੱਛਾਂ ਤੇ ਖਲੋਤੇ ਆ, ਜਿਹੜਾ ਨਵਾਂ ਬੰਨ ਬੱਧਾ ਹੈ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਬੰਨ ਬੱਧਾ ਹੈ। ਬਾਬੇ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦਾ ਵੀ ਬਹੁਤ ਸਹਿਯੋਗ ਆ, ਬਾਬੇ ਝਾੜ ਸਾਹਿਬ ਵਾਲਿਆਂ ਦਾ ਵੀ ਬਹੁਤ ਸਹਿਯੋਗ ਆ, ਜਿਨ੍ਹਾਂ ਨੇ ਤੇਲ, ਰਸਤ ਪਾਣੀ, ਗੱਫੇ ਪਾਣੀ ਤੱਕ ਉਹਨਾਂ ਦੀ ਸੇਵਾ ਚੱਲਦੀ ਆ। ਤੇ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਦਾ ਵੀ ਬਹੁਤ ਬਹੁਤ ਹੀ ਧੰਨਵਾਦ ਆ, ਜਿਨ੍ਹਾਂ ਨੇ ਸਾਨੂੰ ਬੇਭਾਰਾ ਹੀ ਤੇਲ ਤੇਈ ਚ ਵੀ ਦਿੱਤਾ, ਜਿੰਨਾ ਅਸੀਂ ਚਾਹਿਆ ਓਨਾ ਹੀ ਦਿੱਤਾ। ਤੇ ਹੁਣ ਵੀ ਸਾਨੂੰ ਮੰਤਰੀ ਸਾਹਿਬ ਨੇ ਕੱਲ੍ਹ ਯਕੀਨ ਦਵਾਇਆ ਕਿ ਜਿੰਨਾ ਤੁਹਾਡਾ ਤੇਲ ਲੱਗਦਾ ਬੇਫਿਕਰ ਹੋ ਕੇ ਤੇਲ ਲਈ ਆਓ, ਦਿੱਤਾ ਵੀ ਆ। ਹੁਣ ਵੀ ਦੁਬਾਰਾ ਵੀ ਫੋਨ ਕੀਤਾ ਮੰਤਰੀ ਸਾਹਿਬ ਨੇ, ਹਰਿਆ ਚਾਰਾ ਵੀ, ਚਾਰ ਵੀ, ਚੋਕਰ ਵੀ, ਇੱਥੋਂ ਤੱਕ ਕਿ ਮਾਇਆ ਦੀ ਸੇਵਾ ਵੀ ਕੱਲ੍ਹ ਤਿੰਨਾਂ ਚੌਂ ਘਰਾਂ ਨੂੰ ਸਾਡੇ ਪਿੰਡ ਦੇ ਵਿੱਚ ਜਿਹੜੇ ਜਿਹੜੇ ਜ਼ਿਆਦਾ ਹੀ ਪਾਣੀ ਦੇ ਮਾਰ ਹੇਠ ਸੀ, ਉਹਨਾਂ ਨੂੰ ਮਾਇਆ ਦੀ ਸੇਵਾ ਵੀ ਕੀਤੀ ਆ। ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ ਤੇ ਪ੍ਰਸ਼ਾਸਨ ਦਾ ਵੀ, ਜਿਨ੍ਹਾਂ ਨੇ ਸਾਡੀ ਬਹੁਤ ਮੋਢੇ ਨਾਲ ਮੋਢਾ ਲਾ ਕੇ ਮਦਦ ਕੀਤੀ ਆ ਤੇ ਆ ਸਾਡਾ ਬੰਨ ਬਚ ਚੁੱਕਿਆ, ਨਹੀਂ ਤੇ ਉਸ ਤਰ੍ਹਾਂ ਸਾਨੂੰ ਕੋਈ ਆਸ ਨਹੀਂ।
ਤੇ ਪ੍ਰਸ਼ਾਸਨ ਦਾ ਕਿਸ ਤਰ੍ਹਾਂ?
ਤੇ ਅਸੀਂ ਬਹੁਤ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿੰਨੇ ਅਜੇ ਵੀ ਮੇਰੇ ਵੀਰ ਤੁਰੇ ਆਉਂਦੇ ਨੇ, ਕੋਈ ਤੋੜੇ ਭਰੀ ਜਾਂਦਾ ਹੈ, ਕੋਈ ਕਹੀ ਨਾ ਸੇਵਾ ਕਰਦਾ ਹੋਣਾ, ਪੱਚੀ ਤੀਹ ਹਜ਼ਾਰ ਰੁਪਈਏ ਦੀ ਤਰਪਾਲ ਦੀ ਸੇਵਾ ਕੀਤੀ ਆ ਤੇ ਫੇਰ ਸਾਡਾ ਬੰਨ ਰੁਕਿਆ, ਨਹੀਂ ਤੇ ਹਨੇਰੀ ਦੇ ਨਾਲ ਛੱਲਾਂ ਵੱਜ ਵੱਜ ਕੇ ਬੰਨ ਰੁੜਨਾ ਸ਼ੁਰੂ ਹੋ ਗਿਆ ਸੀ।
ਬੜੀ ਨਗਰ ਨੇ ਸੌ ਦੇਦਾ।
ਪਰ ਫੇਰ ਵੀ ਅਸੀਂ ਆਨੇ ਕਿ ਇਹ ਸੰਗਤ ਦੇ ਸਹਿਯੋਗ ਨਾਲ ਹੀ ਆ ਜੋ ਵੀ ਆ ਬੰਦਾ ਜਿਹੜਾ ਇਹ। ਬਾਕੀ ਕਈ ਲੋਕ ਇੱਥੇ ਸਿਆਸਤ ਵੀ ਕਰਦੇ, ਅਸੀਂ ਆਨੇ ਸਿਆਸਤ ਤੋਂ ਪਾਸੇ ਹੋ ਕੇ ਸੇਵਾ ਕਰੀਏ।
ਸਭ ਨਗਰ ਆਏ ਰਤੋਂ ਉਧਰ ਗਈਲਾ ਦਰਾ ਠਾੜ ਵੇਲੀਆਂ।
ਤੇ।
ਅੰਗਰੇਜ਼ ਸਿੰਘ, ਪਿੰਡ ਆਪਣਾ ਭੰਗਾਲਾ ਹੈ।
ਕੀ ਕਹਿਣਾ ਚਾਹੋਗੇ ਜਿਹੜਾ ਬੰਨ ਬੰਨਣ ਦੇ ਤੁਸੀਂ?
ਬੰਨ ਜੀ ਇਹ ਨਾ ਜਿਸ ਤਰ੍ਹਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਜ਼ਿਆਦਾ ਪਾਣੀ ਆਉਣ ਦੇ ਕਾਰਨ ਇੱਥੋਂ ਬੰਨ ਅੱਗੇ ਵੀ ਟੁੱਟ ਗਿਆ ਸੀ, ਤੇ ਹੁਣ ਮੰਨ ਲਓ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਅੱਜ ਸਾਨੂੰ ਚੌਦਾਂ ਪੰਦਰਾਂ ਦਿਨ ਹੋ ਗਏ ਜਿਹੜਾ ਅਸੀਂ ਲਗਾਤਾਰ ਹੀ ਇੱਥੇ ਬੰਨ ਤੇ ਮਿੱਟੀ ਪਾ ਰਹੇ ਹਾਂ। ਤੇ ਅਸੀਂ ਬਾਬਾ ਸੁੱਖਾ ਸਿੰਘ ਹੋਣਾ ਨੂੰ ਬੇਨਤੀ ਕੀਤੀ ਸੀ, ਉਹਨਾਂ ਸਾਨੂੰ ਮੁੜ ਕੇ ਤੇਲ ਦੀ ਸਹਾਇਤਾ ਦਿੱਤੀ। ਤੇਲ ਦੀ ਸਹਾਇਤਾ ਉਹਨਾਂ ਕਿਹਾ ਵੀ ਜੇ ਤੁਹਾਨੂੰ ਕੋਈ ਬੋਰਿਆਂ ਦੀ ਲੋੜ ਆ ਜਾਂ ਕਰੇਟਾਂ ਦੀ ਲੋੜ ਆ, ਸੰਗਤ ਦੀ ਲੋੜ ਆ ਤੇ ਸਾਡੇ ਨਾਲ ਸੰਪਰਕ ਕਰੋ, ਤੇ ਸਾਨੂੰ ਮੌਕੇ ਤੇ ਜਿਹੜੇ ਵੀ ਸਹਿਯੋਗ ਦੀ ਲੋੜ ਆ ਸਹਿਯੋਗ ਦੇ ਰਹੇ ਆ। ਸੰਤ ਬਾਬਾ ਕੁਲਦੀਪ ਸਿੰਘ ਝਾੜ ਸਾਹਿਬ ਵਾਲੇ, ਉਹਨਾਂ ਦਾ ਵੀ ਬੜਾ ਸਹਿਯੋਗ ਆ, ਉਹਨਾਂ ਨੇ ਵੱਧ ਤੋਂ ਵੱਧ ਸਹਿਯੋਗ ਕੀਤਾ। ਅੱਜ ਵੀ ਉਹ ਇੱਥੇ ਆਏ ਆ, ਆਣ ਕੇ ਤੇ ਹੁਣ ਗਏ, ਉਹਨਾਂ ਨੇ ਮੌਕਾ ਦਾ ਜਾਇਜ਼ਾ ਲਿਆ ਵਾ ਤੇ ਜਾਇਜ਼ਾ ਲੈ ਕੇ ਤੇ ਵੇਖ ਕੇ ਫਿਰ ਗਏ ਆ।
ਤੇ ਮੰਤਰੀ ਸਾਹਿਬ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ?
ਮੰਤਰੀ ਸਾਹਿਬ ਵੀ ਜੀ ਉਹ ਜਿੰਨਾ ਵਾ ਜੋ ਪ੍ਰਸ਼ਾਸਨ ਦਾ ਅਧਿਕਾਰ ਆ ਉਹ ਵੀ ਆਪਣਾ ਕਰੀ ਜਾਂਦੇ ਆ, ਡੀਜ਼ਲ ਆ ਤੇ ਉਹ ਵੀ ਮੁਹੱਈਆ ਕਰਾਉਂਦੇ ਆ। ਚਲੋ ਨਾ ਪੋਪਲੈਨਾਂ ਵੀ ਕਰਾਈਆਂ ਐ, ਟਿੱਪਰ ਵੀ ਕਰਾਏ ਆ।
ਤਾਂ ਪ੍ਰਸ਼ਾਸਨ ਦਾ ਸਹਿਯੋਗ ਮਿਲਿਆ?
ਹਾਂ, ਪ੍ਰਸ਼ਾਸਨ ਦਾ ਸਹਿਯੋਗ ਹੈ ਜੀ, ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਹੀ ਕੰਮ ਚੱਲਣ ਡਿਆ ਵਾ, ਜਨਤਾ ਦਾ ਸਹਿਯੋਗ ਆ। ਅੱਜ ਵੀਡੀਓ ਪਾਈ ਆ, ਜਿਆਦੀ ਜਿਹੜੀ ਹਾਲਤ ਉਹ ਨਾਜ਼ੁਕ ਸੀ ਤੇ ਅੱਜ ਅਸੀਂ ਵੀਡੀਓ ਪਾ ਦਿੱਤੀ ਤੇ ਅੱਜ ਸਾਡੀ ਸੰਗਤ ਜਿਹੜੀ ਉਹ ਮਾਝੇ ਤੋਂ ਵੀ ਆਈ ਆ, ਗਜਲਾਂ ਤੋਂ ਆਈ ਆ, ਭੰਗਾਲਾ, ਤੂਤ ਭੰਗਾਲਾ, ਸਾਰਾ ਜਿੱਥੋਂ ਤੱਕ ਵੀ ਸੰਗਤ ਨੂੰ ਵੀਡੀਓ ਪਹੁੰਚਦੀ ਹੋਈ ਆ, ਸੰਗਤ ਨੇ ਆ ਕੇ ਸਹਿਯੋਗ ਕੀਤਾ ਸਾਡੇ ਨਾਲ ਬਹੁਤ।
ਗਜਲਾਂ ਦੇ ਸਾਰੇ ਆਏ ਜੀ, ਰੋਜ਼ ਬੰਗਾਲਾ ਰਤੋ।
ਮਾਰ ਹੇਠੋਂ ਆ ਇਹ ਬਚ ਜਾਣਗੇ। ਇਹ ਇਕੱਲੀ ਮਾਰ ਜਿਹੜੀ ਆ ਇਹ ਫਸਲਾਂ ਨੂੰ ਨਹੀਂ ਗੀ, ਇਹ ਸਾਡੇ ਜਿਹੜੇ ਮਾਲ ਡੰਗਰ ਵੀ ਪ੍ਰਭਾਵਿਤ ਹੁੰਦੇ ਆ। ਸਾਨੂੰ ਇਹਨਾਂ ਨੂੰ ਪਿੰਡਾਂ ਨੂੰ ਮੁੜ ਕੇ ਜਿਹੜੇ ਸਾਡੇ ਨਹਿਰ ਤੋਂ ਪਾਰ ਘਰ ਨੇ ਉਹਨਾਂ ਨੂੰ ਇਧਰੋਂ ਜਿਹੜਾ ਉਹ ਵਾਪਸੀ ਪਰਲੇ ਬੰਨੇ ਜਾਣਾ ਪੈਂਦਾ ਵਾ ਤੇ ਮਾਲ ਡੰਗਰ ਦਾ ਵੀ ਸਾਡਾ ਬਹੁਤ ਇੱਥੇ ਔਖਾ ਵਾ। ਤੇ ਅਸੀਂ ਇਹ ਆਨੇ ਵੀ ਜੇ ਸਾਡਾ ਬੰਨ।
ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਵਿੰਦਰ ਸਿੰਘ ਫੌਜੀ, ਪਿੰਡ ਨੰਗਲ ਦਿਆਲ ਸਿੰਘ।
ਜੀ। ਜੀ।
ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਦਲ ਪੰਥ। ਸੋ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ ਦਾਸ ਇੰਚਾਰਜ ਜੰਡਿਆਲਾ ਗੁਰੂ ਹਲਕਾ ਇੱਕ ਸੌ ਸੱਤ ਪਿੰਡਾਂ ਦੇ ਕਰੀਬ ਪਹੁੰਚ ਕੇ ਦੇਖਿਆ ਕਿ ਜਿਵੇਂ ਬਰਸਾਤ ਦਾ ਮਾਹੌਲ ਹੈ, ਬਰਸਾਤ ਦੀ ਵਜ੍ਹਾ ਨਾਲ ਬਹੁਤ ਸਾਰੇ ਕਿਸਾਨ ਵੀ ਪਰੇਸ਼ਾਨ ਆ ਤੇ ਗਰੀਬ ਵੀ ਕਿਤੇ ਨਾ ਕਿਤੇ। ਇੱਥੇ ਜੰਡਿਆਲਾ ਗੁਰੂ ਹਲਕੇ ਦੇ ਜੋ ਗਰੀਬ ਐਸੀ ਭਾਈਚਾਰਾ ਖਾਸ ਕਰਕੇ ਇਹ ਵੀ ਕਿਤੇ ਨਾ ਕਿਤੇ ਬੜੇ ਹੀ ਹਾਲਾਤ ਇਹਨਾਂ ਦੇ ਵੀ ਖਸਤਾ ਨੇ। ਸੋ ਰਿਜ਼ਰਵ ਹਲਕਾ ਹੋਣ ਦੇ ਨਾਤੇ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਜੋ ਸਾਰ ਲਈ ਜਾ ਰਹੀ ਹੈ ਇੱਥੇ ਇਹਨਾਂ ਦੀ, ਅਜੇ ਤਾਂ ਜਿਵੇਂ ਕਿ ਸੇਵਾ ਥੋੜ੍ਹੀ ਥੋੜ੍ਹੀ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਇੱਕ ਸੌ ਸੱਤ ਪਿੰਡਾਂ ਦੇ ਕਰੀਬ ਲੋੜਵੰਦ ਪਰਿਵਾਰਾਂ ਤੱਕ ਜੋ ਸੌਦੇ ਦੀ ਸਹਾਇਤਾ ਜਾਂ ਫਿਰ ਕਿਸੇ ਗਰੀਬ ਨੂੰ ਲੋੜਵੰਦ ਨੂੰ ਕੋਈ ਦਵਾਈ ਦਵਾਈ ਦੀ ਸਹਾਇਤਾ ਜਾਂ ਫਿਰ ਕਿਸੇ ਗਰੀਬ ਦੇ ਬਾਲੇ ਟੁੱਟੇ ਹਨ, ਇਹ ਡੇਢ ਸਾਲ ਤੋਂ ਜੋ ਸੰਸਥਾ ਸੇਵਾ ਨਿਭਾ ਰਹੀ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਹੀ ਲਗਾਤਾਰ। ਸੋ ਇੱਥੇ ਅੱਜ ਠੱਠੀਆਂ ਪਿੰਡ ਆਏ ਹਾਂ। ਠੱਠੀਆਂ ਪਿੰਡ ਵੇਖਿਆ ਕਿ ਵੀਰ ਦਾ ਜੋ ਘਰ ਹੈ ਬਹੁਤ ਹੀ ਬਾਰਿਸ਼ ਦੇ ਨਾਲ ਬਾਲੇ ਅੰਦਰ ਜੋ ਛੱਤ ਦੀ ਛੱਤ ਆ ਉਹ ਟੁੱਟੇ ਹੋਏ ਮੁੱਗ ਨਿਕਲੇ ਆ ਤੇ ਬੱਚੇ ਚਾਰ ਪੰਜ ਵੀਰ ਦੇ। ਸੋ ਸੰਸਥਾ ਵੱਲੋਂ ਇਹਨਾਂ ਨੂੰ ਇੱਕ ਤਰਪਾਲ ਦੀ ਸਹਾਇਤਾ ਦੇ ਕੇ ਜਾਂਦੇ ਹਾਂ, ਨਾਲ ਹੀ ਇਹਨਾਂ ਨਾਲ ਇੱਕ ਬਚਨ ਕਰਦੇ ਹਾਂ ਕਿ ਦਲ ਪੰਥ ਦੀ ਮਿਹਰ ਨਾਲ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੀਆਂ ਜੋ ਛੱਤਾਂ ਵਾ ਇੱਕ ਚੰਗੇ ਲੈਂਟਰ ਪਾ ਕੇ ਤਾਂ ਜੋ ਇਹ ਵੀ ਵਿਚਾਰੇ ਗਰੀਬ ਆਪਣਾ ਜੋ ਚੰਗੀ ਤਰ੍ਹਾਂ ਸੁਚੱਜਾ ਜੀਵਨ ਜੀ ਲੈਣ।
ਪਿੰਡ ਜੇ
ਮੇਰਾ ਨਾਂ ਹਰਜਿੰਦਰ ਕੌਰ ਹੈ, ਪਿੰਡ ਭੰਗਵਾ ਆ।
ਕੀ ਹਾਲਾਤ ਆ ਗਰੀਬ ਪਰਿਵਾਰਾਂ ਦੇ?
ਵੀਰ ਜੀ, ਹਾਲਾਤ ਬਹੁਤ ਮਾੜੇ ਨੇ। ਸਵੇਰ ਦੇ ਇਹਨਾਂ ਦੇ ਘਰਾਂ 'ਚ ਜਾ ਕੇ ਵੇਖਣ ਡੇ ਆ, ਬਹੁਤ ਪਾਣੀ ਆਇਆ ਘਰਾਂ ਦੇ ਵਿੱਚ, ਛੱਤਾਂ ਡਿੱਗਣ ਡੀਆਂ ਵਾ, ਕੋਠੇ ਚੋਣ ਡਏ ਉਹਨਾਂ ਦੇ, ਰੋਟੀ ਪਾਣੀ ਤੋਂ ਹੀ ਬੀਬੀਆਂ ਬੈਠੀਆਂ ਨੇ। ਅਸੀਂ ਸਵੇਰ ਦੇ ਘਰ ਘਰ ਜਾ ਕੇ ਵੇਖਿਆ ਨੇ, ਬੀਬੀਆਂ ਭੁੱਖੀਆਂ ਤਿਹਾਈਆਂ ਬੈਠੀਆਂ ਨੇ ਤੇ ਬਹੁਤ ਹਾਲਾਤ ਮਾੜੇ ਨੇ। ਘਰਾਂ ਦੇ ਵਿੱਚ ਪਾਣੀ ਵੜਿਆ ਵਾ ਤੇ ਵਿਚਾਰੀਆਂ ਬਹੁਤ ਵੀ ਡਈਆਂ ਨੇ ਇਸ ਤਰ੍ਹਾਂ ਤੜਫਣ ਵੀ ਕੀ ਕਰੀਏ ਤੇ ਕੀ ਕਰੀਏ ਨਾ ਕਰੀਏ। ਉਹ ਫਿਰ ਇਸ ਤਰ੍ਹਾਂ ਹੀ ਚਲੋ ਉਹਨਾਂ ਨੇ ਸਾਨੂੰ ਪੁੱਛਿਆ ਕਿ ਵੀ ਇਹਨਾਂ ਵੀਰ ਜੀ ਨੂੰ ਫੋਨ ਕਰੋ ਕਿ ਸਾਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਵੇ, ਤੇ ਫਿਰ ਚਲੋ ਵੀਰ ਜੀ ਨੂੰ ਹੀ ਫੋਨ ਕੀਤਾ, ਇਹ ਆਏ ਨੇ, ਇਹਨਾਂ ਦੀ ਬੀਬੀਆਂ ਦੀ ਮਦਦ ਕੀਤੀ ਆ, ਸੁਣਨ ਡਏ ਨੇ ਤੇ ਵੀ ਚਲੋ ਕਮਰਿਆਂ ਦੇ ਉੱਤੇ ਸ- ਸ- ਪਾਉਣ ਡਏ ਨੇ, ਤਰਪਾਲਾਂ ਪਾਉਣ ਡਏ ਨੇ। ਹਾਂਜੀ, ਤੇ ਵੀਰ ਜੀ ਸਵੇਰ ਦੇ ਸਾਡੇ ਨਾਲ ਹੀ ਨੇ, ਸਾਡੀ ਬਹੁਤ ਬੀਬੀਆਂ ਦੀ ਮਦਦ ਕਰਨ ਡਏ ਨੇ।
ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਵੀ ਉਹ ਕੋਈ ਸਰਕਾਰ ਵੱਲੋਂ ਸਹੂਲਤ ਤੁਹਾਡੇ ਕੋਈ ਕੋਠਿਆਂ ਨੂੰ ਲੈ ਕੇ ਆਈ ਹੁਣ ਤੱਕ ਜੀ?
ਨਹੀਂ ਵੀਰ ਜੀ, ਕੋਈ ਸਹੂਲਤ ਨਹੀਂ ਆਈ। ਆਉਂਦੇ ਨੇ, ਵੋਟਾਂ ਲੈ ਕੇ ਚਲੇ ਜਾਂਦੇ ਨੇ, ਹੋਰ ਵੀ ਬਹੁਤ ਆਉਂਦੇ ਨੇ, ਆਣ ਕੇ ਸੁਣਦੇ ਨੇ, ਇਹਨਾਂ ਦੇ ਕੋਠੇ ਲਿਖ ਕੇ ਖੜਦੇ ਨੇ, ਪਰ ਅਜੇ ਤੱਕ ਕੋਈ ਨੇ ਕਿਸੇ ਦੀ ਛੱਤ ਨਹੀਂ ਬਦਲੀ, ਕਿਸੇ ਨੇ ਕਿਸੇ ਦਾ ਕੋਠਾ ਨਹੀਂ ਪਾ ਕੇ ਦਿੱਤਾ ਵੀ। ਇਸ ਤਰ੍ਹਾਂ ਜਿਹੜੇ ਪਿੰਡਾਂ 'ਚ ਆਣ ਕੇ ਲਿਖ ਕੇ ਖੜਦੇ ਨੇ, ਪਰ ਕੋਈ ਆਣ ਕੇ ਇਹਨਾਂ ਦੀ ਸੁਣਾਈ ਨਹੀਂ ਹੁੰਦੀ ਵੀ। ਅਜੇ ਤੱਕ ਕਿਸੇ ਨੇ ਇਹਨਾਂ ਦੀ ਕਿਸੇ ਨੇ ਪੁੱਛਿਆ ਗਿੱਛਿਆ ਨਹੀਂ ਇਹਨਾਂ ਨੂੰ।
ਹਾਂਜੀ ਭੈਣਾ, ਕੀ ਨਾਮ, ਕਿਹੜਾ ਪਿੰਡ ਆਪਣਾ?
ਮੇਰਾ ਨਾਮ ਕੋਮਲਪ੍ਰੀਤ ਕੌਰ ਹੈ, ਪਿੰਡ ਭੰਗਵਾਂ ਦੀ ਰਹਿਣ ਵਾਲੀ ਹਾਂ।
ਆ ਕੀ ਹਾਲਾਤ ਨੇ ਕੋਠਿਆਂ ਦੇ?
ਹਾਲਾਤ ਬਹੁਤ ਮਾੜੇ ਜੇ। ਰਾਤ ਅਸੀਂ ਬਹਿ ਕੇ ਕੱਟੀ, ਬੜੀ ਔਖੀ ਰਾਤ ਕੱਟੀ ਹੈ।
ਅੱਛਾ ਜੀ, ਕਿੰਨੇ ਚਿਰ ਤੋਂ ਤੁਸੀਂ ਜਿਹੜਾ ਇਹਨਾਂ ਹਾਲਾਤਾਂ ਦੇ ਵਿੱਚ ਰਹਿ ਰਹੇ ਜੀ?
ਕਾਫੀ ਟਾਈਮ ਤੋਂ ਇਹ ਹਾਲਾਤਾਂ ਵਿੱਚ ਰਹਿੰਦੇ ਨੇ। ਮੈਂ ਆਪਣੇ ਮਾਪਿਓ ਦੇ ਘਰੇ ਰਹਿੰਦੀ ਹਾਂ।
ਆਪਣੇ ਮਾਤਾ ਪਿਤਾ ਦੇ ਘਰੇ ਰਹਿੰਦੇ?
ਹਾਂਜੀ।
ਤੁਹਾਡੇ ਪਤੀ ਕੀ ਕਰਦੇ ਨੇ?
ਪਤੀ ਮੇਰਾ ਨਸ਼ਾ ਪੱਤਾ ਬਹੁਤ ਕਰਦੇ, ਕੁੱਟ ਮਾਰ ਕੇ ਚਲ ਜਾਂਦੇ, ਖਰਚਾ ਕੋਈ ਨਹੀਂ।
ਤੇ
ਦੱਸਿਆ ਨਹੀਂ ਕਿਸੇ ਨੂੰ, ਸਰਕਾਰ ਨੂੰ, ਕਿਸੇ ਅਧਿਕਾਰੀ ਨੂੰ ਇੱਥੇ ਤੁਸੀਂ ਜਾਣਕਾਰੀ?
ਕੋਈ ਸੁਣਦਾ ਹੀ ਨਹੀਂ ਆ, ਸੁਣੇ ਤੇ ਫਿਰ ਬੋਲੀਏ ਅੱਗੇ।
ਕੀ ਮੰਗ ਕਰਦੇ ਜੋ ਤੁਹਾਡੇ ਘਰ ਸਮਾਜ ਸੇਵੀ ਵੀ ਪਹੁੰਚੇ ਆ ਸਰਕਾਰਾਂ ਤੋਂ?
ਮੰਗ ਇਹ ਕਰਦੇ ਆ ਕਿ ਸਰਕਾਰਾਂ ਨੂੰ ਨਸ਼ਾ ਪੱਤਾ ਬੰਦ ਕਰਨਾ ਚਾਹੀਦਾ ਹੈ, ਵੱਧ ਤੋਂ ਵੱਧ ਗਰੀਬਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਉਹ ਤੇ ਕਹਿੰਦੇ ਅਸੀਂ ਕਰ ਰਹੇ ਹਾਂ ਲਗਾਤਾਰ ਯੁੱਧ ਛੇੜਿਆ ਹੋਇਆ। ਇੱਧਰ ਤੁਹਾਡੇ ਕੋਈ ਆਈ ਨਹੀਂ ਪੁਲਿਸ, ਰੇਡ ਰੂਡ ਕੋਈ ਹੋਈ ਨਹੀਂ?
ਨਹੀਂ, ਰੇਟ ਕੋਈ ਨਹੀਂ ਹੋਈ।
ਠੀਕ ਹੈ ਜੀ।
ਹਾਂਜੀ।
ਅੱਜ ਕ- ਕਿੰਨੇ ਕੋਠੇ ਜਿਹੜੇ ਤੁਹਾਡੇ ਚੋਰ ਹੈ ਜਿੱਥੇ ਤੁਸੀਂ ਰਹਿੰਦੇ?
ਦੋ ਕਮਰੇ ਸਾਡੇ।
ਅੱਛਾ ਜੀ।
ਹਾਂਜੀ।
ਤੇ ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੋੜਿਆ ਤੁਹਾਡਾ ਕੋਈ ਕਿ ਨਹੀਂ?
ਨਹੀਂ ਨਹੀਂ, ਕੋਈ ਰਿਸ਼ਤੇਦਾਰ ਨਹੀਂ ਬੋੜੇ।
ਕਿੰਨੇ ਮੈਂਬਰ ਜੇ ਤੁਸੀਂ ਇਹ ਘਰ ਦੇ ਵਿੱਚ ਰਹਿ ਰਹੇ?
ਇਹ ਘਰ 'ਚ ਮੈਂ ਤੇ ਮੇਰਾ ਬੇਟਾ ਰਹਿ ਰਹੇ।
ਕਮਾਉਣ ਵਾਲਾ ਕੌਣ ਹੈ ਜੀ?
ਕਮਾਉਣ ਵਾਲਾ ਕੋਈ ਨਹੀਂ, ਮਾਂ ਪਿਓ ਮੇਰਾ ਇੱਥੇ ਨਹੀਂ, ਉਹ ਜਲੰਧਰ ਰਹਿੰਦੇ।
ਤੇ ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਭੈਣੇ?
ਗੁਜ਼ਾਰਾ ਮੈਂ ਆਪਣਾ ਦਿਹਾੜੀ ਦੱਪਾ ਕਰਕੇ ਤੇ ਫਿਰ ਕੰਮ ਕਰਕੇ ਰੋਟੀ ਖਾਂਦੀ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ। ਵੇਖੋ ਜੀ, ਜੋ ਬਾਰਿਸ਼ ਦਾ ਮੌਸਮ ਪੰਜਾਬ ਦੇ ਵਿੱਚ ਚੱਲਣ ਡਿਆ, ਬਹੁਤ ਹੀ ਗਰੀਬ ਪਰਿਵਾਰਾਂ ਦੇ ਜਿਨ੍ਹਾਂ ਦੇ ਕੱਚੇ ਮਕਾਨ ਵਾ, ਬਹੁਤ ਹੀ ਬੁਰੇ ਹਾਲਾਤ ਵਾ ਤੇ ਕੱਚੇ ਮਕਾਨ ਜਿਹੜੇ ਉਹ ਬਹੁਤ ਚੋਣ ਡਏ ਆ ਤੇ ਨਗਰੋਂ ਨਗਰੀਆਂ ਦੇ ਫੋਨ ਆਈ ਜਾਂਦੇ। ਵੇਖੋ, ਕਈ ਸਰਕਾਰਾਂ ਆ ਗਈਆਂ, ਕਈ ਚਲ ਗਈਆਂ, ਪਰ ਗਰੀਬਾਂ ਦੀ ਕਿਸੇ ਨੇ ਵੀ ਸਾਰ ਨਹੀਂ ਲਈ। ਇਸ ਕਰਕੇ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ ਜੰਡਿਆਲੇ ਹਲਕੇ ਦੇ ਵਿੱਚ ਗਰੀਬਾਂ ਪਰਿਵਾਰਾਂ ਦੇ ਘਰ ਘਰ ਜਾ ਕੇ ਉਹਨਾਂ ਦੀ ਸਾਰ ਲੈਣ ਡਈ ਆ ਤੇ ਗਰੀਬ ਪਰਿਵਾਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਜਿੰਨੇ ਵੀ ਕੱਚੇ ਮਕਾਨ ਵਾ, ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੱਕੇ ਕਰਕੇ ਦਵਾਂਗੇ। ਇਹ ਭਾਈ ਮਨਜੀਤ ਸਿੰਘ ਦਾ ਵਾਅਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਭਾਰੀ ਬਰਸਾਤ ਹੋਣ ਕਰਕੇ ਜਿਹੜੇ ਗਰੀਬ ਪਰਿਵਾਰਾਂ ਦੇ ਕੱਚੇ ਕੋਠੇ ਸਨ, ਬਾਲਿਆਂ ਵਾਲੀਆਂ ਛੱਤਾਂ ਸਨ, ਬਹੁਤ ਜ਼ਿਆਦਾ ਨੁਕਸਾਨ ਹੋਏ ਆ। ਚੋ ਚੋ ਕੇ ਸਾਰੇ ਹੀ ਜਿਹੜੇ ਸਮਾਨ ਬਰਬਾਦ ਹੋ ਗਏ ਆ, ਬਹੁਤਿਆਂ ਦੀਆਂ ਛੱਤਾਂ ਡਿੱਗ ਪਈਆਂ ਹਨ। ਇਸੇ ਤਰ੍ਹਾਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਫਸਲਾਂ ਦੀ ਬਰਬਾਦੀ ਹੋਈ ਹੈ। ਹਜ਼ਾਰਾਂ ਏਕੜ ਝੋਨਾ ਜਿਹੜਾ ਤਬਾਹ ਹੋਇਆ ਵਾ। ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਜਿੱਥੇ ਗਰੀਬ ਪਰਿਵਾਰਾਂ ਦੇ ਜਿਹੜੇ ਕੱਚੇ ਕੋਠੇ ਖਤਮ ਹੋਏ ਹਨ, ਚੋ ਚੋ ਕੇ ਸਮਾਨ ਖਰਾਬ ਹੋਇਆ, ਉਹਨਾਂ ਦਾ ਮੁਆਵਜ਼ਾ ਵੀ ਦਿੱਤਾ ਜਾਵੇ। ਤੇ ਨਾਲ ਹੀ ਕਿਸਾਨ ਭਰਾਵਾਂ ਨੂੰ ਵੀ, ਕਿਸਾਨ ਵੀਰਾਂ ਨੂੰ ਵੀ ਉਹਨਾਂ ਜਿਹੜੀਆਂ ਫਸਲਾਂ ਦੇ ਇੰਨੇ ਇੰਨੇ ਪੈਸੇ ਖਰਚੇ ਲਾ ਕੇ ਫਸਲਾਂ ਤਿਆਰ ਕੀਤੀਆਂ, ਬਰਬਾਦ ਹੋਈਆਂ, ਉਹਨਾਂ ਦੇ ਮੁਆਵਜ਼ੇ ਦਿੱਤੇ ਜਾਣ। ਤੇ ਇਸੇ ਤਰ੍ਹਾਂ ਹੀ ਭਾਈ ਮਨਜੀਤ ਸਿੰਘ ਜੀ ਸਰਬ ਸਾਂਝੀ ਸੇਵਾ ਸੁਸਾਇਟੀ ਹਲਕਾ ਜੰਡਿਆਲਾ ਗੁਰੂ, ਜਿਨ੍ਹਾਂ ਦੇ ਉਹ ਆਪ ਇੰਚਾਰਜ ਹਨ, ਤੇ ਉਹਨਾਂ ਵੱਲੋਂ ਭਾਈ ਹਰਵਿੰਦਰ ਸਿੰਘ ਜੀ ਫੌਜੀ ਪਿੰਡ ਨੰਗਲ ਦਿਆਲ, ਨਵੇਂ ਪਿੰਡ ਦੇ ਨੇੜੇ ਮਹਿਤਾ ਰੋਡ ਤੇ, ਜੋ ਤਰਪਾਲਾਂ ਦੀ ਸੇਵਾ ਲੈ ਕੇ ਆਏ ਹਨ। ਜਿੱਥੇ ਵੀ ਗਰੀਬ ਪਰਿਵਾਰਾਂ ਦੇ ਘਰਾਂ ਦੀਆਂ ਛੱਤਾਂ ਦਾ ਜਾਂ ਕੋਈ ਨੁਕਸਾਨ ਹੋ ਰਿਹਾ, ਉਹ ਤਰਪਾਲਾਂ ਦੀ ਸੇਵਾ ਦੇ ਰਹੇ ਆ। ਭਾਈ ਹਰਵਿੰਦਰ ਸਿੰਘ ਫੌਜੀ ਜੀ ਨਾਲ ਸੰਪਰਕ ਕਰ ਲਿਆ ਜਾਵੇ। ਇਹ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਹਲਕਾ ਜੰਡਿਆਲਾ ਗੁਰੂ ਵੱਲੋਂ ਗਰੀਬ ਲੋਕਾਂ ਦੀ ਮਦਦ ਵਾਸਤੇ ਜਿਹੜਾ ਕੈਂਪ ਲਾਇਆ ਹੋਇਆ ਵਾ, ਇਸ ਦੀ ਸਹੂਲਤ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।